Me up. Brown boys in the building. Shout out Big Bird. You know what time it is.
I'm a, I'm a brown.
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਹੋਏ ਆ ਫਿਰ ਦੁਬਾਰਾ ਤੋਂ ਪਿੰਡੋਂ ਘਰੇ ਦੁੱਧ ਲੈਣ। ਇਧਰੋਂ ਐਂਟਰੀ ਮਾਰਤੀ ਹੈ ਜੀਤੀ ਨੇ ਵੀ।
ਸੜਕਾਂ ਚੈੱਕ ਕਰੋ ਮੁੰਡਿਓ ਸਾਡੇ ਪਿੰਡ ਦੀਆਂ।
ਹਾਂਜੀ, ਆਪਾਂ ਜਾ ਚੁੱਕੇ ਹਾਂ ਭੋਰੂ ਗੈਂਗ ਕੋਲ।
ਹੈਲੋ, ਅੱਜ ਮੈਂ ਲੰਘਿਆ ਨਾ ਉਹ ਪੂਰਾ ਮਤਲਬ
वो एक खास ਲੀਡਰ।
ਓਏ ਆ ਵੇ ਲਾ।
ਹਾਂਜੀ, ਤਾਂ ਆਪਾਂ ਚੱਲੇ ਆ ਸਕੂਲ। ਉਹ ਸਾਹਮਣੇ ਮਨਵੀਰ ਨੂੰ ਆਪਾਂ ਪਿਕ- ਕਿਵੇਂ ਜੀ ਜਿਮ?
ਕਹਿੰਦਾ ਜਿੰਮ ਦਾ ਪੁੱਛਣਾ, ਮੈਨੂੰ ਨਹੀਂ ਲੋੜ ਜਿੰਮ। ਵਧਾਈਆਂ ਹੋਣ ਤੈਨੂੰ ਬਹੁਤ ਬਹੁਤ। ਜਿੰਮ ਬਣ ਜਾਣੀ ਮੂਵੀ ਬਣਾਉਣਾ।
ਚਲੋ ਜੀ, ਆਪਾਂ ਆ ਚੁੱਕੇ ਹਾਂ ਸਕੂਲ ਇੱਥੇ ਤੇ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਛੁੱਟੀ ਟਾਈਮ। ਫਾਈਨਲੀ ਆਪਾਂ ਸਕੂਲੋਂ ਛੁੱਟੀ ਹੋ ਚੁੱਕੀ ਹੈ ਆਪਾਂ ਨੂੰ।
ਮੱਲੀ ਆਇਆ ਹੀ ਨਹੀਂ ਆਇਆ ਨਾ, ਤਾਂ ਝੂਠ ਮਾਰਨਾ। ਬਹੁਤ ਹੋਣਹਾਰ ਮੁੰਡਾ ਸਾਡੇ ਪਿੰਡ ਦਾ, ਇਹਨੇ ਹਾਰੇ ਮੈਚ ਜਿਤਾਏ ਆ।
ਕੀ ਹਾਲ ਚਾਲ?
ਭਰਾਵਾ, ਅਠਾਰਾਂ ਕੇ ਅਠਾਰਾਂ ਕੇ।
ਅੰਨ ਮਨ ਸਾਡੇ ਮੈਂ ਪਾਵਾਂ।
ਉਹ ਕੁੱਤੇ ਵਾਂਗੂ ਲੜਨ ਦੇ।
ਦੋ ਚੱਪਲਾਂ ਲੈ ਕੇ ਦਊਂ ਇਹੋ ਜਿਹੀਆਂ ਬਾਮਾ ਵਾਸਤੇ ਆ। ਆ ਇੰਨਾ ਤੂੰ ਸਾਲਿਆ ਉੱਧਰ ਓਏ ਚੱਪਲ ਫੜਾਈ ਇਹਨੂੰ, ਫੜ ਵੇਖ ਤੂੰ ਕੀ ਲਿਖਿਆ ਬਾਮਾ ਪਾਕਸ। ਚੱਪਲ ਫੜ, ਚੱਪਲ ਫੜ, ਇਹਨੂੰ ਕਹਿ ਚੱਪਲ ਲੈ ਕੇ ਦਿਓ, ਇਹੋ ਲੈ ਕੇ ਦਿਓ।
ਬਾਵਾ ਨਾ ਮਰੋੜ।
ਮੈਂ ਤੇ ਤੁਹਾਡੇ ਤੋਂ ਚੱਪਲ ਲੈਣੀ ਨਹੀਂ ਵੀਰ।
ਰਹਿਣ ਦੇ, ਉੱਤੇ ਬਹਿ ਕੰਨ ਤੇ। ਆ ਗਿਆ ਆ ਗਿਆ। ਇਹਨੂੰ ਭੱਜ ਬਹੁਤ ਗਿਰਦੀ ਚੜਦਾ ਉਹਨੇ ਆ ਜਾਣਾ। ਓਕੇ ਰਿਆ, ਤੂੰ ਕਿੱਧਰ, ਤੂੰ ਚੜਦਾ ਕਿੱਧਰ ਦੀ ਆ?
ਮੈਂ ਚੜਨਾ ਨਹੀਂ, ਜਦੋਂ ਉਧਰ ਉਧਰ ਘੇਰਨਾ ਇਹ ਹੁੰਦਿਆ ਦੁਬਾਰਾ ਦੁਬਾਰਾ। ਉਹ ਤੂੰ ਹੀ ਲਾਉਣਾ ਹੀ ਨਾ ਮਾਮਾ, ਐਵੇਂ ਵਾ ਜਦੋਂ ਤੈਨੂੰ ਇੱਕ ਵਾਰੀ ਕਹਾ ਨਾ ਪੰਗੇ ਲੈ, ਉਹ ਤੂੰ ਹੀ ਲਾਉਣਾ ਹੀ ਨਾ ਮਾਮਾ। ਇਹ 'ਚ ਕੀ?
ਤੇਰੀ ਦੇਖਦੀ ਜਨਾਨੀ ਪਰਾਂ ਲੈ ਜਾ ਕਾਰ ਨੂੰ। ਸੱਪ ਕੋਡੀਆਂ ਬਾਲਾਂ ਨੇ ਕਹਿੰਦੇ ਯਾਰ ਯਾਰ ਨੂੰ। Da Vinci on the beat, baby.
Holla at me.
ਤੇਰੀ ਦੇਖਦੀ ਜਨਾਨੀ।
ਹਾਂਜੀ, ਤਾਂ ਅੱਜ ਹੈਗਾ ਇਹ ਸਾਡਾ ਡੇ ਤਿੰਨ ਤੇ ਆਪਾਂ ਜਾ ਰਹੇ ਹਾਂ ਫਿਰ ਤੋਂ ਸਕੂਲ।
ਮਿੱਤਰਾਂ ਦੀ ਖਹਿਣਗੇ ਕਿੱਥੋਂ ਨਹੀਂ ਸਾਨੂੰ ਹੱਥ ਵੀ ਜੇ ਲਾਗੇ, ਸਾਡਾ ਨਾਮ ਬਦਲਾ ਦੀ ਫਿਰ ਧਰ ਲਾ ਦੀ ਹਾਏ ਵਾਲ ਵੀ ਜੱਟ ਦਾ ਮੁੱਚ ਜੇ ਨਹੀਂ।